ਗੁਰਾਇਆ ਨੈਸ਼ਨਲ ਹਾਈਵੇ ਉੱਤੇ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਅੰਮ੍ਰਿਤਸਰ ਤੋਂ ਯਮੁਨਾ ਨਗਰ ਜਾ ਰਹੀ ਐਕਸਯੂਵੀ ਗੱਡੀ ਦਾ ਟਾਇਰ ਫਟਣ ਕਾਰਨ ਡਿਵਾਈਡਰ ਉੱਤੇ ਕਾਰ ਚੜ ਗਈ। ਕਾਰ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਮੁੱਢਲੀ ਸਹਾਇਤਾ ਲਈ ਹਸਪਤਾਲ ਪਹੁੰਚਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਗੁਰਾਇਆ ਬੱਸ ਸਟੈਂਡ ਓਵਰਬ੍ਰਿਜ ਉੱਤੇ ਐਕਸਯੂਵੀ ਗੱਡੀ ਦਾ ਟਾਇਰ ਫਟਣ ਕਾਰਨ ਹਾਦਸਾ ਗ੍ਰਸਤ ਹੋ ਗਈ, ਜਿਸ ਵਿੱਚ ਪੰਜ ਵਿਅਕਤੀ ਸਵਾਰ ਸਨ। ਜ਼ਖਮੀਆਂ ਦੀ ਪਹਿਚਾਣ ਅਮਰੀਕ ਸਿੰਘ ਪੁੱਤਰ ਗੁਰਚਰਨ ਸਿੰਘ, ਕਮਲ ਅਰੋੜਾ ਪਤਨੀ ਅਮਰੀਕ ਸਿੰਘ, ਫਤਿਹ ਪੁੱਤਰ ਅਮਰੀਕ ਸਿੰਘ, ਪੁਸ਼ਪਿੰਦਰ ਕੌਰ ਪਤਨੀ ਗੁਰਚਰਨ ਸਿੰਘ ਵਾਸੀ ਯਮੁਨਾ ਨਗਰ ਅਤੇ ਅੰਮ੍ਰਿਤ ਕੌਰ ਪਤਨੀ ਅਮਰਜੀਤ ਸਿੰਘ ਵਾਸੀ ਰੁੜਕੀ ਵਜੋਂ ਹੋਈ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾ ਦਿੱਤਾ ਗਿਆ। ਉਧਰ ਮੌਕੇ ਉੱਤੇ ਪਹੁੰਚੇ ਵਾਰਡ ਨੰਬਰ ਤਿੰਨ ਤੋਂ ਕੌਂਸਲਰ ਜਸਵੀਰ ਸਿੰਘ ਰਾਜੂ ਨੇ ਸਰਕਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸਰਕਾਰ ਵੱਲੋਂ ਸ਼ੁਰੂ ਕੀਤੀ ਐਸਐਸਐਫ ਦੀ ਟੀਮ ਕਾਰਨ ਕਾਫੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾ ਰਹੀ।
ਅੱਜ ਗੁਰਾਇਆ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ। ਇੱਕ ਕਾਰ ਜਲੰਧਰ ਤੋਂ ਜਮਨਾ ਨਗਰ ਜਾ ਰਹੀ ਸੀ, ਜਿਸ ਦੇ ਵਿੱਚ ਚਾਰ ਲੋਕ ਸਵਾਰ ਸੀ, ਜਿਸ ਦੇ ਵਿੱਚ ਕਿ ਇੱਕ ਲੇਡੀਜ਼ ਦੇ ਜ਼ਿਆਦਾ ਸੱਟ ਲੱਗੀ ਸੀ, ਉਸ ਨੂੰ ਪਹਿਲਾਂ ਹਸਪੀਟਲ ਭੇਜ ਦਿੱਤਾ ਸੀ। ਉਸ ਤੋਂ ਬਾਅਦ ਐਸਐਸ ਦੀ ਟੀਮ ਇੱਥੇ ਆਈ ਤੇ ਬਾਕੀ ਬੰਦਿਆਂ ਨੂੰ ਵੀ ਉਹਨਾਂ ਦੀ ਗੱਡੀ ਵਿੱਚ ਬਿਠਾਲ ਕੇ ਹਸਪੀਟਲ ਚੈੱਕ ਕਰਾਉਣ ਦੇ ਲਈ ਭੇਜ ਦਿੱਤਾ ਹੈ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਐਸਐਸਐਫ ਦੀ ਟੀਮ ਨੂੰ ਇੱਥੇ ਬਣਾਇਆ ਵਾ, ਜਿਸ ਦੇ ਨਾਲ ਕਿ ਲੋਕਾਂ ਦੀ ਜਾਨ ਮਾਲ ਦੀ ਬਹੁਤ ਰੱਖਿਆ ਹੋ ਰਹੀ ਆ। ਦੇਖੋ, ਦੋ ਮਿੰਟ ਦੇ ਵਿੱਚ ਇਹ ਇੱਥੇ ਪਹੁੰਚ ਗਏ ਆ, ਉਹ ਲੈ ਕੇ ਉਹਨਾਂ ਨੂੰ ਡਾਕਟਰੀ ਦੀ ਮੁੱਢਲੀ ਸਹਾਇਤਾ ਦਿਵਾਉਣ ਲਈ ਲੈ ਕੇ ਗਏ ਆ। ਬਹੁਤ ਧੰਨਵਾਦ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇੱਕ ਦੇ ਸੱਟ ਲੱਗੀ ਸੀ ਲੇਡੀਜ਼ ਦੇ, ਉਹਨੂੰ ਪਹਿਲਾਂ ਭੇਜ ਦਿੱਤਾ, ਬਾਕੀ ਐਸਐਸ ਦੀ ਟੀਮ ਲੈ ਗਈ ਆ।
ਇਹ ਅਮਰੀਕ ਸਿੰਘ ਸੀਗੇ ਜੀ, ਜੇ ਜਿਹੜੇ ਚਾਲਕ ਸੀਗੇ, ਅਮਰੀਕ ਸਿੰਘ ਸਾਨੂੰ ਗੁਰਚਰਨ ਸਿੰਘ। ਇਹਦੇ ਇਸ ਗੱਡੀ ਦੇ ਵਿੱਚ ਅਮਰੀਕ ਸਿੰਘ ਦੇ ਸਮੇਤ ਪੰਜ ਫੈਮਿਲੀ ਮੈਂਬਰ ਸੀਗੇ, ਟੋਟਲੀ ਪੰਜ ਜਣੇ ਸੀਗੇ, ਜਿਨ੍ਹਾਂ ਨੂੰ ਪੰਜ ਪੰਜੇ ਇੰਜਰਡ ਹੋਏ ਨੇ। ਸਾਡੀ ਫੋਰਸ ਨੇ, ਸਾਡੀ ਟੀਮ ਨੇ ਰਾਇਲ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕਰਾਇਆ, ਜਿੱਥੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਡੀਐਮਸੀ ਰੈਫਰ ਕੀਤਾ ਗਿਆ। ਬਾਕੀ ਇਹਨਾਂ ਦੀ ਗੱਡੀ ਆ, ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ ਗੁਰਾਇਆਂ ਦੇ ਓਵਰ ਬ੍ਰਿਜ ਤੇ, ਬੱਸ ਸਟੈਂਡ ਵਾਲਾ ਓਵਰ ਬ੍ਰਿਜ ਤੇ ਟਾਇਰ ਫਟਣ ਕਾਰਨ ਇਹ ਗੱਡੀ ਦਾ ਨੁਕਸਾਨੀ ਗਈ ਹੈ ਜੀ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤੋਂ ਬਚਾਇਆ। ਉਸ ਤਰ੍ਹਾਂ ਮਤਲਬ ਜਿਹੜੇ ਇੰਜਰਡ ਹੋਏ ਨੇ ਪੰਜ ਫੈਮਿਲੀ ਮੈਂਬਰ ਸਮੇਤ ਚਾਲਕ ਦੇ।
ਗੁਰਾਇਆ ਨੈਸ਼ਨਲ ਹਾਈਵੇ ਉੱਤੇ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਅੰਮ੍ਰਿਤਸਰ ਤੋਂ ਯਮੁਨਾ ਨਗਰ ਜਾ ਰਹੀ ਐਕਸਯੂਵੀ ਗੱਡੀ ਦਾ ਟਾਇਰ ਫਟਣ ਕਾਰਨ ਡਿਵਾਈਡਰ ਉੱਤੇ ਕਾਰ ਚੜ ਗਈ। ਕਾਰ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਮੁੱਢਲੀ ਸਹਾਇਤਾ ਲਈ ਹਸਪਤਾਲ ਪਹੁੰਚਾਇਆ ਗਿਆ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਗੁਰਾਇਆ ਬੱਸ ਸਟੈਂਡ ਓਵਰਬ੍ਰਿਜ ਉੱਤੇ ਐਕਸਯੂਵੀ ਗੱਡੀ ਦਾ ਟਾਇਰ ਫਟਣ ਕਾਰਨ ਹਾਦਸਾ ਗ੍ਰਸਤ ਹੋ ਗਈ, ਜਿਸ ਵਿੱਚ ਪੰਜ ਵਿਅਕਤੀ ਸਵਾਰ ਸਨ। ਜ਼ਖਮੀਆਂ ਦੀ ਪਹਿਚਾਣ ਅਮਰੀਕ ਸਿੰਘ ਪੁੱਤਰ ਗੁਰਚਰਨ ਸਿੰਘ, ਕਮਲ ਅਰੋੜਾ ਪਤਨੀ ਅਮਰੀਕ ਸਿੰਘ, ਫਤਿਹ ਪੁੱਤਰ ਅਮਰੀਕ ਸਿੰਘ, ਪੁਸ਼ਪਿੰਦਰ ਕੌਰ ਪਤਨੀ ਗੁਰਚਰਨ ਸਿੰਘ ਵਾਸੀ ਯਮੁਨਾ ਨਗਰ ਅਤੇ ਅੰਮ੍ਰਿਤ ਕੌਰ ਪਤਨੀ ਅਮਰਜੀਤ ਸਿੰਘ ਵਾਸੀ ਰੁੜਕੀ ਵਜੋਂ ਹੋਈ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾ ਦਿੱਤਾ ਗਿਆ। ਉਧਰ ਮੌਕੇ ਉੱਤੇ ਪਹੁੰਚੇ ਵਾਰਡ ਨੰਬਰ ਤਿੰਨ ਤੋਂ ਕੌਂਸਲਰ ਜਸਵੀਰ ਸਿੰਘ ਰਾਜੂ ਨੇ ਸਰਕਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸਰਕਾਰ ਵੱਲੋਂ ਸ਼ੁਰੂ ਕੀਤੀ ਐਸਐਸਐਫ ਦੀ ਟੀਮ ਕਾਰਨ ਕਾਫੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾ ਰਹੀ।
ਇਹ ਅਮਰੀਕ ਸਿੰਘ ਸੀਗੇ ਜੀ, ਜੇ ਜਿਹੜੇ ਚਾਲਕ ਸੀਗੇ, ਅਮਰੀਕ ਸਿੰਘ ਸਾਨੂੰ ਗੁਰਚਰਨ ਸਿੰਘ। ਇਹਦੇ ਇਸ ਗੱਡੀ ਦੇ ਵਿੱਚ ਅਮਰੀਕ ਸਿੰਘ ਦੇ ਸਮੇਤ ਪੰਜ ਫੈਮਿਲੀ ਮੈਂਬਰ ਸੀਗੇ, ਟੋਟਲੀ ਪੰਜ ਜਣੇ ਸੀਗੇ, ਜਿਨ੍ਹਾਂ ਨੂੰ ਪੰਜ ਪੰਜੇ ਇੰਜਰਡ ਹੋਏ ਨੇ। ਸਾਡੀ ਫੋਰਸ ਨੇ, ਸਾਡੀ ਟੀਮ ਨੇ ਰਾਇਲ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕਰਾਇਆ, ਜਿੱਥੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਡੀਐਮਸੀ ਰੈਫਰ ਕੀਤਾ ਗਿਆ। ਬਾਕੀ ਇਹਨਾਂ ਦੀ ਗੱਡੀ ਆ, ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ ਗੁਰਾਇਆਂ ਦੇ ਓਵਰ ਬ੍ਰਿਜ ਤੇ, ਬੱਸ ਸਟੈਂਡ ਵਾਲਾ ਓਵਰ ਬ੍ਰਿਜ ਤੇ ਟਾਇਰ ਫਟਣ ਕਾਰਨ ਇਹ ਗੱਡੀ ਦਾ ਨੁਕਸਾਨੀ ਗਈ ਹੈ ਜੀ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤੋਂ ਬਚਾਇਆ। ਉਸ ਤਰ੍ਹਾਂ ਮਤਲਬ ਜਿਹੜੇ ਇੰਜਰਡ ਹੋਏ ਨੇ ਪੰਜ ਫੈਮਿਲੀ ਮੈਂਬਰ ਸਮੇਤ ਚਾਲਕ ਦੇ।